ਹਾਂ ਵੀ ਦੋਸਤੋ, ਅੱਜ ਤੁਹਾਨੂੰ ਵਿਖਾਉਂਦੇ ਆ ਗ੍ਰੀਨ ਟਨਲ, ਭਾਵ ਇੱਕ ਭੀੜੀ ਜਿਹੀ ਸੜਕ ਤੇ ਜਿਹਦੇ ਪਾਸੇ ਦਰਖਤ ਇੰਨੇ ਨੇ ਕਿ ਸਾਨੂੰ ਇਹ ਲੱਗਦਾ ਕਿ ਅਸੀਂ ਹਰੀ ਸੁਰੰਗ ਦੇ ਥੱਲੋਂ ਦੀ ਟੱਪ ਰਹੇ ਹਾਂ, ਇੰਨੇ ਕੁ ਦਰਖਤ ਨੇ। ਔਰ ਦੋਸਤੋ, ਇਹ ਸੜਕ ਤਲਵੰਡੀ ਸਾਬੋ ਦੇ ਪਿੰਡ ਗੋਲੇਵਾਲਾ, ਜਿਸ ਨੂੰ ਗੋਲੇਵਾਲਾ ਹੈਡ ਕਿਹਾ ਜਾਂਦਾ ਹੈ, ਉਸ ਤੋਂ ਜਦੋਂ ਅਸੀਂ ਨਥੇਹੇ ਵੱਲ ਆਉਂਦੇ ਹਾਂ ਤੇ ਉਸ ਇਹ ਸੜਕ ਦਾ ਸੀਨ ਆ। ਇੰਨੇ ਦਰਖਤ ਅੱਜ ਕੱਲ੍ਹ ਕਿਸੇ ਵੀ ਸੜਕ ਦੇ ਉੱਪਰ ਦੇਖਣ ਨੂੰ ਨਹੀਂ ਮਿਲਣਗੇ। ਤੇ ਬਾਕੀ ਬੜਾ ਮਨਮੋਹਕ, ਤੁਸੀਂ ਆਹ ਦੇਖੋ ਕਿੰਨੇ ਘਣੇ ਤੇ ਕਿੰਨੇ ਦਰਖਤ ਨੇ, ਕਿੰਨੀ ਗਰੀਨਰੀ ਆ। ਤੇ ਨਹੀਂ, ਅੱਜ ਕੱਲ੍ਹ ਹਾਲ ਦੋਸਤੋ ਇਹ ਆ ਕਿ ਸੜਕਾਂ ਤੋਂ ਸਾਰੇ ਦਰਖਤ ਵੱਢੇ ਜਾ ਚੁੱਕੇ ਨੇ। ਸੋ ਇਹ ਭਾਖੜਾ ਨਹਿਰ ਦੇ ਨਾਲ ਬਿਲਕੁਲ ਗੋਲੇਵਾਲਾ ਪਿੰਡ ਹੈ ਤੇ ਸੜਕ ਹੈ ਥੋੜ੍ਹੀ ਜਿਹੀ ਭੀੜੀ ਹੈ, ਇਹਨੇ ਟ੍ਰੈਫਿਕ ਵੀ ਰੋਕ ਰੱਖਿਆ ਹੈ, ਪਰ ਫਿਰ ਵੀ ਇਹ ਸੜਕ ਨੂੰ ਦੇਖ ਕੇ ਲੱਗਦਾ ਹੈ ਕਿ ਸਾਡੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੁਨੇਹਾ ਦਿੰਦੀ ਆ ਕਿ ਸਾਨੂੰ ਵੱਧ ਤੋਂ ਵੱਧ ਦਰਖਤ ਆ ਜਿਹੜੇ ਉਹ ਲਾਉਣੇ ਚਾਹੀਦੇ ਨੇ। ਸੋ ਮੈਨੂੰ ਲੱਗਾ ਕਿ ਇਹ ਸੜਕ ਤੁਹਾਨੂੰ ਜ਼ਰੂਰ ਦਿਖਾਉਣੀ ਚਾਹੀਦੀ ਆ ਤੇ ਸਾਡੇ ਪਿੰਡਾਂ ਦੇ ਬਹੁਤ ਸਾਰੇ ਸਾਥੀ ਇਸ ਸੜਕ ਦੇ ਉੱਪਰ ਦੀ ਲੰਘੇ ਵੀ ਹੋਣਗੇ ਕਦੇ, ਉਹਨਾਂ ਨੇ ਵੀ ਇਹ ਗੱਲ ਨੋਟ ਕੀਤੀ ਹੋਊ ਕਿ ਵਾਕਈ ਹੀ ਇਹ ਸੜਕ ਦੇ ਉੱਪਰ ਬਹੁਤ ਸਾਰੀ ਜਿਹੜੀ ਗਰੀਨਰੀ ਆ, ਬਹੁਤ ਸਾਰੀ ਹਰਿਆਵਲ ਆ, ਉਹ ਇਸ ਸੜਕ ਦੇ ਉੱਪਰ ਹੈ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਦਰਖਤਾਂ ਬਾਰੇ ਸਾਨੂੰ ਅਵੇਅਰ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਹੜੀ ਹਵਾ 'ਚ ਅਸੀਂ ਸਾਹ ਲੈਂਦੇ ਹਾਂ, ਉਹ ਵੀ ਪ੍ਰਦੂਸ਼ਿਤ ਆ ਤੇ ਮਿੱਟੀ ਅਸੀਂ ਕੈਮੀਕਲਾਂ ਨਾਲ ਪ੍ਰਦੂਸ਼ਿਤ ਕਰਤੀ, ਪਾਣੀ ਵੀ ਅਸੀਂ ਪ੍ਰਦੂਸ਼ਿਤ ਕਰਤਾ। ਸੋ ਆਉਣ ਵਾਲੀਆਂ ਪੀੜ੍ਹੀਆਂ ਦੀ ਸੇਫਟੀ ਲਈ, ਉਹਨਾਂ ਦੀ ਸੁਰੱਖਿਆ ਲਈ ਸਾਨੂੰ ਵਾਤਾਵਰਨ ਨਾਲ ਜ਼ਰੂਰ ਜੁੜਨਾ ਚਾਹੀਦਾ। ਤੇ ਤੁਸੀਂ ਫੇਰ ਦੇਖੋ ਕਿ ਕਿਸ ਤਰ੍ਹਾਂ ਕਿੰਨੇ ਦਰਖਤ ਆਸੇ-ਪਾਸੇ, ਕਿੰਨੇ ਜਿਹੜੇ ਹਰੇਵਾਈ ਆ ਇਸ ਦਰਖਤ ਦੇ ਆਪਣਾ ਸੜਕ ਦੇ ਉੱਪਰੋਂ ਸਾਨੂੰ ਦੇਖਣ ਨੂੰ ਦੋਸਤੋ ਮਿਲ ਰਹੀ ਆ। ਬਾਕੀ ਇੱਕ ਬਹੁਤ ਵਧੀਆ ਸੁਨੇਹਾ ਦੇ ਰਹੀ ਆ ਸੜਕ ਦੋਸਤੋ ਇਹ। ਸੋ ਵੱਧ ਤੋਂ ਵੱਧ ਦਰਖਤ ਲਗਾਓ। ਅੱਜ ਕੱਲ੍ਹ ਮੌਸਮ ਆ ਜਿਹੜਾ ਦਰਖਤਾਂ ਦਾ ਹੈਗਾ, ਕਿਉਂਕਿ ਸਾਉਣ ਭਾਦੋਂ ਛੇਤੀ ਜੜ ਆ ਜਿਹੜੀ ਦਰਖਤ ਦੀ ਉਹ ਲੱਗ ਜਾਂਦੀ ਆ ਤੇ ਇੱਕ ਰੁੱਖ 100 ਸੁੱਖ, ਦਰਖਤ ਮੌਜੂਦ ਰਹਿੰਦੇ ਨੇ। ਇਹ ਆ ਗਿਆ ਤਲਵੰਡੀ ਰੋਡ, ਇੱਧਰੋਂ ਮਿਰਜ਼ੇ ਨੂੰ ਜਾਂਦੀ ਹੈ ਸੜਕ। ਤੇ ਦੋਸਤੋ, ਆਹ ਨਥੇਹੇ ਪਿੰਡ ਦਾ ਹਸਪਤਾਲ ਆ ਜੋ ਖੰਡਰ ਬਣ ਚੁੱਕਿਆ। ਸੁਖਦੇਵ ਸੁੱਖੀ ਢਿੱਲੋਂ, ਜੋ ਕਿ ਕੈਬਨਿਟ ਮੰਤਰੀ ਸੀ ਉਸ ਸਮੇਂ ਬਰਨਾਲਾ ਵਜ਼ਾਰਤ ਦੇ ਵਿੱਚ, ਉਹਨਾਂ ਨੇ ਬਣਾਇਆ ਸੀ। ਤੇ ਅੱਗੇ ਦੋਸਤੋ ਇੱਕ ਸਕੂਲ ਦਿਖਾਉਣਾ ਤੁਹਾਨੂੰ ਵਿਰਾਸਤੀ, ਕਿ ਜਿਹੜੇ ਸਕੂਲ ਤੋਂ ਪੜ੍ਹ ਕੇ ਅੱਜ ਵੱਡੀਆਂ ਵੱਡੀਆਂ ਪੋਸਟਾਂ ਤੇ ਲੋਕ ਲੱਗੇ ਹੋਏ ਨੇ। ਸਰਕਾਰੀ ਹਾਈ ਸਕੂਲ ਨਥੇਹਾ, ਇਸ ਇਲਾਕੇ ਦਾ ਬਹੁਤ ਪੁਰਾਣਾ ਸਕੂਲ। ਤਾਂ ਆਹ ਬੱਕਰੀਆਂ ਵਾਲੇ ਖੜ੍ਹੇ ਨੇ ਸਕੂਲ ਦੇ ਅੱਗੇ ਤੇ ਬਿਲਕੁਲ ਕਦੇ ਇੱਥੇ ਗੇਟ ਹੁੰਦਾ ਸੀ ਮੇਨ। ਤੇ ਦੋਸਤੋ, ਜਿਹੜਾ ਉਹ ਤੁਹਾਨੂੰ ਦਿਖਾਉਂਦੇ ਆ ਕਿ ਜ਼ੂਮ ਕਰਕੇ, ਉਹ ਜਿਹੜੀ ਬਿਲਡਿੰਗ ਆ ਉਹ ਕਮਿਊਨਿਟੀ ਸੈਂਟਰ ਸੀ, ਉਹ ਸਕੂਲ ਨੂੰ ਦੇਤਾ ਸੀ।
ਤੇ ਜਿਹੜੇ ਉਹ ਢੇਰੀ ਲੱਗੀ ਪਈ ਹੈ ਜਿੱਥੇ ਉਹ ਥੋੜ੍ਹਾ ਜਿਹੀ, ਉੱਥੇ ਸਕੂਲ ਹੁੰਦਾ ਸੀ, ਸਰਕਾਰੀ ਹਾਈ ਸਕੂਲ ਨਥੇਹਾ ਦੇ ਕਮਰੇ ਹੁੰਦੇ ਸੀ। ਆਹ ਜਿਹੜਾ ਸਟੇਡੀਅਮ ਹੈ, ਇੱਥੇ ਪ੍ਰਾਇਮਰੀ ਸਕੂਲ ਹੁੰਦਾ ਸੀ। ਸੋ ਸਮੇਂ ਦੇ ਨਾਲ ਕਿੰਨਾ ਕੁਛ ਬਦਲ ਜਾਂਦਾ। ਤੇ ਦੋਸਤੋ, ਹੁਣ ਆਪਾਂ ਚੜ੍ਹ ਚੁੱਕੇ ਹਾਂ ਨਥੇਹੇ ਤੋਂ ਤਲਵੰਡੀ ਸਾਬੋ ਵੱਲ। ਇਸ ਸੜਕ ਦੇ ਉੱਪਰ ਵੀ ਭਾਵੇਂ ਟਿੱਬਿਆਂ ਵਾਲਾ ਇਲਾਕਾ ਸੀ ਤੇ ਕਾਫੀ ਜਿਹੜੇ ਦਰਖਤ ਆ ਸਾਨੂੰ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਅੱਜ ਮੀਂਹ ਬਾਰਿਸ਼ ਕਾਫੀ ਹੋਈ ਹੈ ਇਸ ਵਾਰੀ ਤੇ ਵਧੀਆ ਲੱਗਦਾ, ਅੱਛਾ ਲੱਗਦਾ, ਕਿਉਂਕਿ ਦਰਖਤਾਂ ਦਾ ਕਹਿੰਦੇ ਨੇ ਕਿ ਤਾਲਮੇਲ ਹੁੰਦਾ ਉੱਪਰੋਂ ਥੱਲੇ ਧਰਤੀ ਨਾਲ, ਸਮੁੰਦਰ ਨਾਲ। ਜਿੱਥੇ ਮੀਂਹ ਬਾਰਿਸ਼ ਜ਼ਿਆਦਾ ਹੁੰਦੀ ਆ ਤਾਂ ਉੱਥੇ ਕੁਦਰਤੀ ਜਿਹੜਾ ਹੈਗਾ ਆਪਾਂ ਕਹਿ ਲਈਏ ਕਿ ਸਾਰਾ ਕੁਛ ਠੀਕ ਰਹਿੰਦਾ, ਸਾਡਾ ਵਾਤਾਵਰਨ ਠੀਕ ਰਹਿੰਦਾ। ਸੋ ਦੋਸਤੋ, ਸਾਨੂੰ ਮਿੱਟੀ ਨਾਲ, ਹਵਾ ਨਾਲ ਜਾਂ ਸਾਡੇ ਵਾਤਾਵਰਨ ਦੀ ਜਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਕੋਈ ਚੰਗੀ ਇਸ ਤਰ੍ਹਾਂ ਦੇ ਜਿਹੜੇ ਕਦਮ ਨੇ ਉਹ ਚੱਕਣੇ ਚਾਹੀਦੇ ਨੇ। ਤੇ ਤੁਸੀਂ ਦੇਖੋ ਅੱਗੇ ਆਹ ਇੱਥੋਂ ਅਸੀਂ ਟੂਰਨਾਮੈਂਟ 'ਤੇ ਖੇਡਣ ਜਾਂਦੇ ਹੁੰਦੇ, ਬੱਸਾਂ 'ਤੇ ਸਾਡੇ ਡਾਹਣੇ ਵੱਜਦੇ। ਤੇ ਸੜਕ ਵੀ ਹੁਣ ਤਾਂ ਸੁੱਖ ਨਾਲ ਕਾਫੀ ਖੁੱਲ੍ਹੀ ਹੋ ਗਈ ਸੜਕ, ਨੈਸ਼ਨਲ ਹਾਈਵੇ ਆ ਦਿੱਲੀ ਨਾਲ ਜੋੜਨ ਵਾਲਾ ਇਹ। ਸੋ ਬਹੁਤ ਸਾਰੇ ਜਿਹੜਾ ਹੈਗਾ ਜ਼ਮੀਨ ਦੇ ਰੇਟ ਵੀ ਇੱਥੇ ਕਾਫੀ ਵੱਧ ਚੁੱਕੇ ਨੇ ਸੜਕ ਦੇ ਉੱਪਰ। ਤੇ ਚਲੋ ਇਹ ਦੇਖਣ ਨੂੰ ਤਸੱਲੀ ਹੈ ਕਿ ਦਰਖਤ ਹੈਗੇ ਨੇ। ਆਹ ਦੇਖੋ ਫੇਰ ਇੱਥੇ ਵੀ ਪੂਰੀ ਆਪਾਂ ਕਹਿ ਦਈਏ ਦਰਖਤਾਂ ਨੇ ਆਪਦਾ ਝੁੰਗੜ ਬਾਟਾ ਬਣਾ ਰੱਖਿਆ ਤੇ ਉੱਪਰੋਂ ਵੀ ਜਾ ਕੇ ਇੱਕ ਦੂਜੇ ਨਾਲ ਮਿਲੇ ਹੋਏ ਨੇ। ਸੋ ਬਿਲਕੁਲ ਇਹ ਵੀ ਗ੍ਰੀਨ ਟਨਲ ਹੀ ਲੱਗਦੀ ਆ ਬਿਲਕੁਲ, ਜਿਹੜਾ ਨਥੇਹਾ ਤੋਂ ਲਹਿਰੀ ਮੇਨ ਨੈਸ਼ਨਲ ਹਾਈਵੇ ਦੇ ਉੱਪਰ ਬੜਾ ਵਧੀਆ ਦ੍ਰਿਸ਼ ਆ, ਅੱਛਾ ਨਜ਼ਾਰਾ ਪੇਸ਼ ਕਰ ਰਹੇ ਨੇ। ਸੋ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਵੱਲ ਆਪਾਂ ਨੂੰ ਧਿਆਨ ਦੇਣ ਦੀ ਦੋਸਤੋ ਲੋੜ ਹੈ, ਵਾਤਾਵਰਨ ਬਚਾਉਣ ਲਈ, ਧਰਤੀ ਦੀ ਲੰਬੀ ਉਮਰ ਲਈ, ਆਉਣ ਵਾਲੀਆਂ ਨਸਲਾਂ ਦੀ ਲੰਬੀ ਉਮਰ ਲਈ। ਬਹੁਤ ਬਹੁਤ ਧੰਨਵਾਦ ਦੋਸਤੋ, ਚੰਗੀ ਲੱਗੀ ਹੋ ਵੀਡੀਓ।